ਸਤਿ ਸ਼੍ਰੀ ਅਕਾਲ ਦੋਸਤੋ। ਕਹਿਣ ਨੂੰ ਤਾਂ ਅੱਜ ਦੀ ਨਾਰੀ ਆਤਮ ਨਿਰਭਰ ਹੈ, ਪੜ੍ਹੀ ਲਿਖੀ ਹੈ ਤੇ ਬਰਾਬਰੀ ਦਾ ਹੱਕ ਰੱਖਦੀ ਹੈ, ਪਰ ਅਸਲ ਵਿੱਚ ਉਹਦੀ ਸਥਿਤੀ ਕੀ ਹੈ, ਮੈਂ ਆਪਣੀ ਇਸ ਪੋਇਮ ਦੇ ਵਿੱਚ, ਇਸ ਕਵਿਤਾ ਦੇ ਵਿੱਚ ਦਰਸਾਉਣ ਦਾ ਯਤਨ ਕੀਤਾ। ਕਵਿਤਾ ਦਾ ਅਨੁਮਾਨ ਹੈ, ਮੈਂ ਕੌਣ ਮੈਂ ਮੈਂ ਕੌਣ ਮੈਂ ਮੈਂ ਤੇਰੀ ਜੀਵਨ ਸਾਥਣ। ਸਾਥਣ? ਸਾਥਣ ਕਿਵੇਂ ਹੋ ਸਕਦੀ ਹੈ ਤੂੰ? ਤੂੰ ਤਾਂ ਮੇਰੀ ਵਸਤ ਏਂ। ਹਾਂ, ਮੇਰੀ ਵਸਤ, ਜਿਸ ਤੇ ਪੂਰਾ ਹੱਕ ਮੇਰਾ ਏ। ਹਾਂ, ਸਿਰਫ ਮੇਰਾ। ਮੈਂ ਜਦੋਂ ਚਾਹਾਂ, ਜਿਵੇਂ ਚਾਹਾਂ ਤੈਨੂੰ ਵਰਤਾਂ। ਤੂੰ ਆਪਣੇ ਆਪ ਨੂੰ ਮੈਂ ਵਜੋਂ ਸੰਬੋਧਨ ਕਰੇ, ਕੀ ਔਕਾਤ ਹੈ ਤੇਰੀ? ਤੇਰਾ ਖਾਣ ਪਾਣ, ਹੱਸਣ ਖੇਡਣ, ਵਰਤ ਵਰਤਾਰਾ ਸਭ ਮੇਰੀ ਮੁੱਠੀ ਵਿੱਚ ਕੈਦ। ਕਰ ਤਾਂ ਜ਼ਰਾ ਹਿੰਮਤ ਦੇਹਲੀਓਂ ਬਾਹਰ ਪੈਰ ਧਰਨ ਦੀ, ਪਤਾ ਲੱਗ ਜਾਊ ਤੈਨੂੰ ਕੀ ਭਾਅ ਵਿਕਦੀ ਏ ਤੇਰੀ ਔਕਾਤ। ਕਾਂ ਠੂੰਗ ਲੈਣਗੇ ਤੈਨੂੰ, ਖਾ ਜਾਣਗੇ ਬਘਿਆੜ। ਇਸ ਲਈ ਤੂੰ ਕਦੇ ਮੈਂ 'ਚ ਪਰਿਵਰਤਿਤ ਨਹੀਂ ਹੋ ਸਕਦੀ। ਤੇਰੀ ਆਪਣੀ ਕੋਈ ਚਾਹਤ, ਕੋਈ ਤਮੰਨਾ, ਕੋਈ ਰੀਝ ਹੋਣੀ ਹੀ ਨਹੀਂ ਚਾਹੀਦੀ। ਕਾਰਨ ਕਾਰਨ ਕਿ ਤੂੰ ਤਾਂ ਵਿਚਰਨਾ ਏ ਸਿਰਫ ਮੇਰੀ ਹੈਸੀਅਤ ਮੁਤਾਬਕ। ਤੇਰੀ ਪਛਾਣ ਕੇਵਲ ਮੇਰੇ ਨਾਂ ਨਾਲ ਜੁੜੀ ਰਹੇਗੀ। ਤੇਰਾ ਆਪਣਾ ਸੁਤੰਤਰ ਵਜੂਦ ਹੋ ਹੀ ਨਹੀਂ ਸਕਦਾ ਕਦੇ। ਮੇਰਾ ਘਰ, ਮੇਰਾ ਵੰਸ਼, ਮੇਰੀ ਕਬੀਲਦਾਰੀ ਚੁੱਪ ਦੀਆਂ ਘੁੰਗਣੀਆਂ ਮੂੰਹ ਵਿੱਚ ਪਾ ਕੇ ਚਲਾਉਂਦੀ ਰਹਿ ਤੇ ਕਦੇ ਨਾ ਸੋਚੀਂ ਕਿ ਤੇਰੀ ਆਪਣੀ ਵੀ ਪਛਾਣ ਹੈ ਕੋਈ। ਚੰਦ ਅੱਖਰ ਪੜ੍ਹ ਕੇ ਤੂੰ ਮਰਦ ਦੀ ਬਰਾਬਰੀ ਕਰਨ ਤੁਰੀ ਹੈ ਤਾਂ ਯਾਦ ਰੱਖ, ਇੱਕ ਵਾਰ ਇਸ ਦਹਿਲੀਜ਼ੋਂ ਜੇ ਪੈਰ ਬਾਹਰ ਗਿਆ ਤਾਂ ਕਦੀ ਵਾਪਸ ਨਹੀਂ ਮੁੜ ਸਕੇਗਾ ਇਸ ਚਾਰ ਦੀਵਾਰੀ ਦੇ ਅੰਦਰ। ਇਸ ਲਈ ਘੁੱਟਦੀ ਰਹਿ, ਧੁਖਦੀ ਰਹਿ ਅੰਦਰੇ ਅੰਦਰ, ਪਰ ਯਾਦ ਰੱਖ, ਜਦ ਵੀ ਮੈਨੂੰ ਲੋੜ ਪਵੇ ਬਿਨਾਂ ਕਿਸੇ ਹੀਲ ਹੁੱਜਤ ਕਰਨਾ ਪਵੇਗਾ ਮੇਰਾ ਹਰ ਕੰਮ ਤੈਨੂੰ। ਜਦ ਵੀ ਕਦੇ ਆਪਣੇ ਵਕਾਰ ਦੀ ਖਾਤਰ ਮੈਂ ਲੈ ਜਾਣਾ ਚਾਹਾਂ ਬਾਹਰ ਤੈਨੂੰ, ਤਾਂ ਚਿਹਰੇ ਉੱਤੇ ਮੰਦ ਮੰਦ ਮੁਸਕਾਨ ਬਿਖੇਰੀ ਤੁਰਨਾ ਹੋਵੇਗਾ ਤੈਨੂੰ ਮੇਰੇ ਕਦਮਾਂ ਨਾਲ ਕਦਮ ਮਿਲਾ, ਤਾਂ ਕਿ ਹਰ ਦੇਖਣ ਵਾਲੀ ਅੱਖ ਸਿਰਜ ਸਕੇ ਇਹ ਭੁਲੇਖਾ ਕਿ ਜੋੜੀ ਹੋਵੇ ਤਾਂ ਇਹੋ ਜਿਹੀ ਹੋਵੇ। ਸਮਝ ਗਈ ਨਾ? ਤੇ ਬੰਦ ਕਰ ਹੁਣ ਇਹ ਮੈਂ ਮੈਂ ਦਾ ਬੱਕਰੀ ਵਾਲਾ ਡਾਟ। ਹਾਂ, ਇਹ ਮੈਂ ਮੈਂ ਦਾ ਬੱਕਰੀ ਵਾਲਾ ਡਾਟ। ਧੰਨਵਾਦ। ਦੋਸਤੋ, ਅੱਜ ਦੇ ਇਸ ਸਮਾਜ ਵਿੱਚ ਅਜੇ ਵੀ ਨਾਰੀ ਦੀ ਇਹ ਹੈਸੀਅਤ ਹੈ। ਜੇ ਤੁਹਾਨੂੰ ਮੇਰੀ ਇਹ ਰਚਨਾ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ, ਸਾਡੀਆਂ ਰਚਨਾਵਾਂ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰੋ। ਬਹੁਤ ਬਹੁਤ ਸ਼ੁਕਰੀਆ ਜੀ।